ਅਸਲਾਮ ਅਲੈਕਮ ਵੀਰੋ ਤੇ ਮਿੱਤਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਉਮੀਦ ਕਰਨੇ ਆ ਚੰਗੇ ਹੋਵੋਗੇ, ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਅੱਲਾਹ ਪਾਕ ਸਾਰਿਆਂ ਨੂੰ ਆਪਣੀ ਚੜ੍ਹਦੀ ਕਲਾ 'ਚ ਰੱਖੇ ਤੇ ਸਾਡੇ ਚੜ੍ਹਦੇ Punjab ਨੂੰ ਚੜ੍ਹਦੀ ਕਲਾ 'ਚ ਰੱਖੇ, ਲਹਿੰਦੇ Punjab ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਸਾਡੇ ਪੰਜਾਬੀਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਦੋਸਤੋ, Flood ਜਿਹੜਾ ਉਹ ਹੁਣ ਚੜ੍ਹਦੇ Punjab ਵੱਲੋਂ ਤੇ ਤਕਰੀਬਨ ਪਾਣੀ ਜਿਹੜਾ ਉਹ ਥੱਲੇ ਲਹਿ ਗਿਆ ਵਾ, ਯਾਨੀ ਕਿ ਕਿਤੇ ਪਾਣੀ ਖੜ੍ਹਾ ਵਾ, ਕਿਤੇ ਲਹਿ ਗਿਆ। ਯਾਨੀ ਕਿ ਹੁਣ ਜਿਹੜਾ ਸੈਲਾਬ ਆ ਰਿਹਾ ਸੀ ਨਾ, ਉਹ ਹੁਣ ਤਕਰੀਬਨ ਰੁਕ ਗਿਆ ਵਾ, ਕਿਉਂਕਿ ਪਾਣੀ ਹੁਣ ਲਹਿੰਦੇ Punjab ਵੱਲ ਆ ਗਿਆ ਜ਼ਿਆਦਾ ਸਾਰਾ ਪਿੱਛੋਂ। ਤੇ ਹੁਣ ਪਾਣੀ, ਲੇਕਿਨ ਪਾਣੀ ਹੁਣ ਜਿਵੇਂ ਜਿਵੇਂ ਪਾਣੀ ਲੱਥ ਰਿਹਾ, ਉਵੇਂ ਉਵੇਂ ਮੁਸੀਬਤਾਂ 'ਚ ਇਜ਼ਾਫਾ ਹੋ ਰਿਹਾ। ਤੇ ਉਹ ਕਿਉਂਕਿ ਲੋਕਾਂ ਦੇ ਮਸਾਇਲ ਹੁਣ ਸਾਹਮਣੇ ਆ ਰਹੇ ਨੇ, ਕਿਹੜਾ ਮਸਾਇਲ ਆ, ਕਿਹਦਾ ਕਿੰਨਾ ਨੁਕਸਾਨ ਹੋਇਆ ਵਾ, ਕਿਹਦਾ ਨਾਲ ਕੀ ਬੀਤ ਰਹੀ ਏ। ਉਹਨੇ ਹੁਣ ਲੋਕ ਪਰੇਸ਼ਾਨ ਨੇ ਕਿ ਯਾਰ ਅਸੀਂ ਕੀ ਕਰਨਾ ਹੁਣ, ਅਸੀਂ ਜ਼ਿੰਦਗੀ ਦਾ ਜਿਹੜਾ ਗੁਜ਼ਰ ਬਸਰ ਏ ਉਹ ਕਿੱਦਾਂ ਕਰਨਾ ਤੇ ਜ਼ਿੰਦਗੀ ਨੂੰ ਕਿੱਦਾਂ ਲੈ ਕੇ ਅੱਗੇ ਚੱਲਣਾ। ਤੇ ਇਸੇ ਤਰ੍ਹਾਂ ਹੀ ਹੁਣ ਜਿਵੇਂ ਜਿਵੇਂ ਲੋਕ ਵਿਜ਼ਿਟ ਕਰ ਰਹੇ ਨੇ, ਲੋਕਾਂ ਵੱਲ ਜਾ ਕੇ ਹਾਲਾਤ ਉਹਨਾਂ ਦੇ ਚੈੱਕ ਕਰ ਰਹੇ ਨੇ, ਫਿਰ ਲੋਕਾਂ ਨੂੰ ਪਤਾ ਚੱਲ ਰਿਹਾ ਹੁਣ ਤੇ ਹੁਣ ਇਹਨਾਂ ਨਾਲ ਕੀ ਬਣਿਆ ਤੇ ਇਹਨਾਂ ਦਾ ਕਿੰਨਾ ਕੁ ਨੁਕਸਾਨ ਹੈ। ਇਸੇ ਤਰ੍ਹਾਂ ਹੀ ਦੋਸਤੋ, ਸਾਡੇ ਮਾਸ਼ਾਅੱਲਾ ਚੜ੍ਹਦੇ Punjab ਦੇ ਕਲਾਕਾਰ, ਸਾਰੇ ਅਦਾਕਾਰ ਮਾਸ਼ਾਅੱਲਾ ਅੱਛੀ ਸਪੋਰਟ ਕਰ ਰਹੇ ਨੇ ਲੋਕਾਂ ਦੀ। ਉਹ ਮੈਦਾਨ 'ਚ ਆ ਰਹੇ ਨੇ ਆਪਣੇ Punjabi ਭਰਾਵਾਂ ਵਾਸਤੇ, ਉਹਨਾਂ ਦੀ ਅੱਛੀ ਮਦਦ ਕਰ ਰਹੇ ਨੇ। ਤੇ ਇਸੇ ਤਰ੍ਹਾਂ ਹੀ ਸਾਡੇ Mankirat Aulakh ਭਾਜੀ ਅੱਜ ਆਏ ਨੇ। ਉਹ ਕੱਲ੍ਹ ਵੀ ਅੱਗੇ 2-3 ਦਿਨ ਤੋਂ ਮੈਦਾਨ 'ਚ ਆਏ ਨੇ, ਮਾਸ਼ਾਅੱਲਾ ਕਾਫੀ ਲੋਕਾਂ ਦੀ ਮਦਦ ਕਰ ਰਹੇ ਨੇ ਤੇ ਅੱਛੇ ਤਰੀਕੇ ਨਾਲ ਕਰ ਰਹੇ ਨੇ। ਅੱਜ ਵੀ ਉਹ ਆਏ ਨੇ ਇੱਕ ਪਿੰਡ 'ਚ, ਉੱਥੇ ਇੱਕ ਦੋ ਭੈਣ ਭਰਾ ਨੇ, ਦੋਨੋਂ ਹੀ ਅੱਖਾਂ ਤੋਂ ਨਾਬੀਨਾ ਨੇ। ਉਹਨਾਂ ਤੋਂ ਜਿਹੜੀ ਭੈਣ ਏ ਉਹਦੇ ਕੋਲ ਤਾਂ ਨਾ ਬੋਲਿਆ ਜਾਂਦਾ, ਨਾ ਉਹਦੇ ਕੋਲ ਸੁਣਿਆ ਜਾਂਦਾ, ਤੇ ਭਰਾ ਜਿਹੜਾ ਵਾ ਉਹ ਸੁਣ ਲੈਂਦਾ ਵਾ, ਬੋਲਦਾ ਨਹੀਂ। ਲੇਕਿਨ ਉਹਨਾਂ ਦੀ ਅੱਜ ਉਹ ਆਏ ਨੇ ਤੇ ਉਹ ਯਕੀਨ ਕਰਕੇ ਜਾਣੋ ਵੀ ਕਿੱਦਾਂ ਉਹ ਖੁਦ ਮਨਕੀਰਤ ਭਾਜੀ ਇਮੋਸ਼ਨਲ ਹੋ ਗਏ ਨੇ ਉਹਨਾਂ ਨੂੰ ਦੇਖ ਕੇ, ਉਹਨਾਂ ਦੇ ਹਾਲਾਤ, ਉਹਨਾਂ ਦੇ ਜ਼ਿੰਦਗੀ ਦਾ ਗੁਜ਼ਰ ਬਸਰ ਦੇਖ ਕੇ ਵੀ ਕਿੱਦਾਂ ਇੱਥੇ ਜ਼ਿੰਦਗੀ ਗੁਜ਼ਾਰ ਰਹੇ ਨੇ। ਤੇ ਉਹ ਖੁਦ ਇਮੋਸ਼ਨਲ ਹੋ ਗਏ ਨੇ ਵੀ ਹੁਣ ਇਹਨਾਂ ਦੀ ਹੈਲਪ ਕੀਤੀ ਜਾਵੇ ਤੇ ਕਿੱਦਾਂ ਕੀਤੀ ਜਾਵੇ। ਤੇ ਚਲੋ ਅੱਜ ਦੇਖਦੇ ਹਾਂ ਜੀ ਉਹ ਕਿੱਦਾਂ ਉਹਨਾਂ ਦੀ ਮਦਦ ਕਰਦੇ ਨੇ। ਤੇ ਉਹ ਹੁਣ ਆਪਾਂ ਵੀਡੀਓ ਵੇਖਦੇ ਹਾਂ, ਫਿਰ ਕਰਨੇ ਹਾਂ ਸੋਚ ਵਿਚਾਰ।
ਯਾਰ 2 ਲੱਖ ਰੁਪਈਆ ਦਿਓ। ਆ ਕਿੰਨਾ? 50,000, ਲੱਖ ਆ, 2 ਲੱਖ। ਬਾਬਾ ਜੀ ਆ।
ਸਰਪੰਚ ਸਾਹਿਬ, ਇਹਨਾਂ ਦੀ ਤੁਹਾਡੀ ਹੈ।
ਸਰਪੰਚ ਸਾਹਿਬ ਮੇਰੀ ਗੱਲ ਸੁਣ ਲਓ, ਠੀਕ ਹੈ? ਜਦੋਂ ਮੈਨੂੰ ਫੋਨ ਕਰਿਆ ਕਰੋਗੇ, ਜਦੋਂ ਹੁੰਦਲ ਨੂੰ ਕਰਿਆ ਕਰੋਗੇ, ਸਾਡੀ ਟੀਮ 'ਚ ਇੰਨਾ ਲਈ ਜੋ ਵੀ ਕਹੋਗੇ, 20, 50 ਲੱਖ, ਕੁਛ ਵੀ। ਕੋਈ ਕਿਤੇ ਆਪਾਂ ਮਨੁੱਖਤਾ ਸੇਵਾ, ਇਹਨਾਂ ਨੂੰ ਐਡਮਿਸ਼ਨ ਦਵਾ ਦਈਏ। ਮੈਂ ਬਾਈ ਮਿੰਟੂ ਨਾਲ ਕਰਦਾ, NGO ਨਾਲ ਗੱਲ ਕਰਦਾ। ਯਾਰ ਇੱਥੇ ਭੂੰਡ ਫਿਰਨ ਡੇ ਆ, ਝਾਕੀ ਪੀਲੇ ਜੇ, ਕੋਈ ਲੜ ਜੇ ਕਰ ਜੇ ਯਾਰ, ਭਰਿੰਡਾਂ ਆਈਆਂ। ਉਹ ਭੂੰਡ ਲੜ ਗਿਆ ਯਾਰ, ਓਏ ਯਾਰ।
ਆ ਵੀਰੇ, ਆ ਪਹਿਲਾਂ ਭੂੰਡਾਂ ਦਾ ਹੱਲ ਕਰੋ, ਸਪਰੇਅ ਮਰਵਾਓ, ਇਹਨਾਂ ਨੂੰ ਆਪਦੇ ਘਰੇ ਲੈ ਕੇ ਜਾਓ।
ਇਹਨਾਂ ਦੇ ਘਰ।
ਠੀਕ ਆ, ਆ ਲਓ, ਆ ਸਰਪੰਚ ਨੂੰ ਦੇ ਕੇ ਚੱਲੇ ਆ 4 ਲੱਖ। 6 ਲੱਖ ਅਸੀਂ ਜਾ ਕੇ ਚੰਡੀਗੜ੍ਹ ਭੇਜਦੇ ਆ। ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ ਹੋਣੀ ਆ। 10-10 ਹਜ਼ਾਰ ਰੁਪਇਆ ਦੋਵਾਂ ਨੂੰ ਇਹਨਾਂ ਦਾ ਖਰਚਣ ਵਾਲਾ ਆ ਤੁਹਾਡੇ ਕੋਲ ਦੇ ਕੇ ਚੱਲੇ ਆ। ਸਰਪੰਚ ਕੋਲ ਆ ਬਾਈ ਜੀ, ਸਰਪੰਚ ਘਰ ਬਣਾ ਕੇ ਦਊਗਾ। ਦਿਹਾੜੀਆਂ ਦੀ ਲੋੜ ਹੋਈ, ਜਿੰਨੇ ਪੈਸੇ ਕਹੋਗੇ ਪੈਸੇ ਸਾਡੇ ਵੱਲੋਂ ਆਉਣਗੇ, ਤੁਸੀਂ ਆਪ ਘਰ ਬਣਾ ਕੇ ਦੇਣਾ ਨਾਲ, ਪੈਸੇ ਅਸੀਂ ਭੇਜਾਂਗੇ, ਤੁਸੀਂ ਬਸ ਰਲਣਾ ਹੈ ਨਾਲ। ਓਏ ਮੇਰੇ ਵੀਰੋ, ਆ ਬਸ ਆ ਚੀਜ਼ ਆ ਸੰਭਾਲ ਲਓ, ਤੁਹਾਡੀਆਂ ਪੁਸ਼ਤਾਂ। ਮੈਂ ਕਹਿੰਦਾ ਵੀ ਤੁਹਾਨੂੰ ਕਿਸੇ ਚੀਜ਼ ਦੀ ਕਮੀ ਅਸੀਂ ਦੋਵੇਂ ਭਰਾ ਨਹੀਂ ਆਉਣ ਦਿੰਦੇ। 10-15 ਦਿਨਾਂ ਜਦੋਂ ਆ ਪਾਣੀ ਡਿੱਗਦਾ, ਜਿੰਨੇ ਪੈਸੇ ਆਏ, 2 ਲੱਖ ਆ ਗਿਆ, 8 ਲੱਖ ਰੁਪਇਆ ਸਾਡੇ ਵੱਲੋਂ ਹੋਰ ਆਊਗਾ, 10 ਲੱਖ ਚ ਘਰ ਪਾ ਕੇ ਦੇਣਾ, ਠੀਕ ਆ? ਆ 2 ਲੱਖ ਰੁਪਇਆ, ਆ ਲੱਖ ਲੱਖ ਸਾਡਾ, ਆ 4 ਲੱਖ ਰੁਪਇਆ, ਆ ਅਸੀਂ 4 ਲੱਖ ਰੁਪਇਆ।
ਘਰ ਦੋ ਸ਼ੁਰੂ ਕਰਾ ਦਿਓ ਜੀ ਇਹਨਾਂ ਦਾ ਹੁਣ।
ਹੁਣੇ ਸਟਾਰਟ ਕਰਾਓ।
ਤੇ ਅਸੀਂ ਤਹਿ ਦਿਲੋਂ ਧੰਨਵਾਦ ਆ ਵੀ ਜਿਨ੍ਹਾਂ ਨੇ ਇਮੋਸ਼ਨਲ ਹੋ ਕੇ ਸਾਰੇ ਪਿੰਡ ਦੀ ਸਾਰ ਲਈ ਆ।
ਇਸ ਵਕਤ ਅਸੀਂ ਘੋਨੇਵਾਲ 'ਚ ਮੌਜੂਦ ਹਾਂ। ਦੋਹੇ ਭੈਣ ਭਰਾ, ਅੱਖੋਂ ਦਿਖਦਾ ਨਹੀਂ ਹੈ। Mankirat Aulakh ਇਸ ਪਰਿਵਾਰ ਦੀ ਮਦਦ ਕਰਨ ਪਹੁੰਚੇ ਆ ਔਰ ਇਹਨਾਂ ਨੂੰ ਤਾਂ ਇਹ ਵੀ ਨਹੀਂ ਪਤਾ ਕਿ ਸਾਡੇ ਘਰ ਦੇ ਵਿੱਚ ਚਰਨ ਕਿਸ ਦੇ ਪਏ ਆ। ਇਹ ਭੈਣ ਭਰਾ ਨੇ ਜੀ।
ਤੇ ਇੱਥੇ ਰਹਿ ਰਹੇ ਨੇ? ਹਾਂਜੀ। ਕੌਣ ਬੱਚਾ? ਕੌਣ ਬੱਚਾ? ਬੱਚਾ ਉਹ ਨਹੀਂ ਯਾਰ, ਵਾਹਿਗੁਰੂ।
ਟੁੱਟ ਟੱਟ ਗਿਆ ਸਾਰਾ ਕੁਝ ਛੱਤਾਂ ਚੋਂ ਬਸ।
ਹੁੰਦਲ, ਗੱਲ ਸੁਣੀ?
ਹਾਂਜੀ ਭਾਜੀ।
ਕੁਛ ਵੀ ਨਹੀਂ। ਕੀ ਪੈਸੇ ਕਰਨਗੇ ਯਾਰ ਇੱਥੇ, ਦੇਖ ਵੀ ਨਹੀਂ ਸਕਦਾ ਤੂੰ ਉਹਨੂੰ।
ਓਏ ਹੋਏ ਰੱਬਾ, ਓਏ ਵਾਹਿਗੁਰੂ।
ਤੇ ਆ ਭੂੰਡ ਭਾਂਡ ਫਿਰਨ ਡਿਆ। ਨਹੀਂ, ਆ ਭੂੰਡ ਭਾਂਡ ਫਿਰਨ ਡਿਆ। ਕੋਈ ਕੌਣ ਰਹਿ ਰਿਹਾ ਇਹਨਾਂ ਕੋਲ? ਕੋਈ ਕਿੰਨੇ ਟੇਕ ਕੇਅਰ ਕੌਣ ਕਰ ਰਿਹਾ?
ਤੁਸੀਂ ਸੁਣ ਪਾ ਰਹੇ ਹੋ? ਸੁਣ ਪਾ ਰਹੇ ਹੋ ਸਾਡੀ ਗੱਲ?
ਨਾ ਨਾ ਨਾ,
ਇਹਨਾਂ ਦੇ ਭਰਾ ਸ਼ਾਇਦ ਸੁਣ ਦਿਖਦੇ ਵੀ ਨਹੀਂ, ਸੁਣਦਾ ਵੀ ਨਹੀਂ ਤੇ ਬੋਲਦਾ ਵੀ ਨਹੀਂ।
ਅੱਛਾ।
ਫਿਰ ਇਹਨਾਂ ਦਾ ਵੀਰੇ ਘਰ ਕੌਣ ਕਰੂਗਾ?
ਇਹਨਾਂ ਦੇ ਲਾਗੇ ਚਾਚੀ, ਉਹ ਕਈ ਵੇਲੇ ਰੋਟੀ ਰਾਟੀ ਜਿਹੜੀ ਹੈ ਨਾ, ਉਹ ਫੜਾ ਦਿੰਦੇ। ਆਪਾਂ ਹਾਂ, ਆਪਾਂ ਇੱਥੇ ਆਵਾਂਗੇ, ਆਪਾਂ ਨਾਂ ਨੋਟ ਕਰਾ।
ਵੀਰੇ, ਮੇਰੀ ਗੱਲ ਸੁਣ ਲਓ।
ਅੱਗੇ ਆਓ।
ਤੁਹਾਡੀਆਂ ਪੀੜ੍ਹੀਆਂ ਤਰਨਗੀਆਂ, ਪੀੜ੍ਹੀਆਂ।
ਨਹੀਂ,
ਆ ਦੋ, ਮੇਰੀ ਗੱਲ ਨਾ, ਬੱਚੇ ਨਹੀਂ ਹੈਗੇ?
ਨਹੀਂ, ਬੱਚੇ ਨਹੀਂ ਇਹਨਾਂ ਦੇ।
ਉਹ ਤੇਰੇ ਵੀ ਯਾਰ, 2 ਲੱਖ ਰੁਪਈਆ ਦਿਓ।
ਸਰਪੰਚ ਸਾਹਿਬ, ਅੱਗੇ ਹੋ ਜਾਓ।
ਆ ਕਿੰਨਾ? 50,000, ਲੱਖ, ਆ 2 ਲੱਖ, ਆ ਬੇਬੇ ਬਾਪੂ।
ਆ ਪੈਸੇ ਲੈ ਲਾ।
ਆ ਜਾ, ਆ ਜਾ, ਆ ਜਾ। ਘਰ ਬਣਾਉਣਾ।
ਇਹ ਸੁਣ ਪਾਉਂਦੇ ਨੇ?
ਨਹੀਂ ਨਹੀਂ, ਉਹ ਸਮਝ ਰਿਹਾ ਵੀ ਪੈਸੇ ਦੇਣ ਦੇ, ਕੋਈ ਦੇਣ ਦੇ ਮੈਨੂੰ।
ਵਾਹਿਗੁਰੂ ਵਾਹਿਗੁਰੂ। ਬਹਿ ਜਾ ਹੁਣ ਤਾਂ, ਥੱਲੇ ਬਹਿ।
ਮੈਂ ਆ ਗਿਆ।
ਥੱਲੇ ਬਹਿ ਜਾ ਹੁੰਦਲ, ਹੁੰਦਲ ਇੱਥੇ ਬਹਿ।
ਬੈਠ ਜਾਓ, ਬੈਠ, ਪਿੱਛੇ ਹੋ ਜਾਓ ਬਾਈ।
ਆਇਓ, ਬੈਠੋ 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 ਯਾਰ।
ਆ ਨਾ ਆ ਨਾ ਕਰਾਈਏ ਝੋਲਾ ਜਿਹਾ।
ਨਾ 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 ਨਾ, ਆ ਝੋਲਾ ਰਹਿ, ਆ ਨਾ ਕਰੋ, ਆ ਨਾ, ਆ ਨਾ, ਆ ਰਹਿਣ ਦੋ।
ਪਾ ਦਿਓ, ਇਹਨੂੰ ਫੜਾ ਦਿਓ, ਆ ਲਓ ਫੜੋ।
ਨਹੀਂ ਨਹੀਂ।
ਆ ਨਾ ਕਰੋ, ਆ ਲਓ।
ਨਹੀਂ, ਆ ਪੈਸੇ ਨਾ।
ਸਰਪੰਚ ਸਾਹਿਬ।
ਨਹੀਂ, ਮੇਰੀ ਗੱਲ ਸੁਣ ਲਓ ਇੱਕ ਮਿੰਟ, ਇੱਕ ਮਿੰਟ ਯਾਰ। ਆ ਪੈਸੇ ਦੇ ਚੱਲੇ ਆਪਾਂ 2 ਲੱਖ। ਸਰਪੰਚ ਕਿੱਥੇ ਆ? ਸਰਪੰਚ, ਸਰਪੰਚ, ਕੀ ਪਤਾ ਕੋਈ ਤੈਨੂੰ ਖੋਹ ਕੇ ਲੈ ਜੇ ਕੋਈ, ਕੀ ਕਰ ਰਹੇ ਯਾਰ।
ਸਰਪੰਚ ਸਾਹਿਬ।
ਯਾਰ ਇੱਥੇ ਐਵੇਂ ਹੋ ਇੱਥੇ ਐਵੇਂ ਹੋ ਸਕਦਾ ਆਪਾਂ 10,000 ਦਿਹਾੜੀ ਤੇ ਇਹਨਾਂ ਵਾਸਤੇ ਮੇਡ ਰੱਖ ਦਈਏ।
ਸਰਪੰਚ। ਉਹ ਨਹੀਂ, ਸਰਪੰਚ ਸਾਹਿਬ ਕਰਨਗੇ ਆਪੇ।
ਸਰਪੰਚ ਸਾਹਿਬ, ਬਾਬਾ ਜੀ ਆ।
ਸਰਪੰਚ ਸਾਹਿਬ, ਇਹਨਾਂ ਦੀ ਜ਼ਿੰਮੇਵਾਰੀ ਤੁਹਾਡੀ ਹੈ।
ਸਰਪੰਚ ਸਾਹਿਬ ਮੇਰੀ ਗੱਲ ਸੁਣ ਲਓ, ਆ ਥੱਲੇ ਬੋ।
ਪੈਸੇ ਦੇ ਤੇ।
ਆ ਮੇਰਾ ਭਰਾ ਆ ਖਾਲਸਾ ਮੌਂਟੀ, ਠੀਕ ਆ ਆਪਣਾ।
ਕੋਸ਼ਿਸ਼ ਕਰੋ, ਰੱਖ ਲਓ, ਬਣਾ ਦਿਓ, ਟੀਮ ਭੇਜ ਦਿਓ।
ਮੇਰੀ ਗੱਲ ਸੁਣ ਲਓ। ਵੀਰੇ, ਮੈਨੂੰ ਨਹੀਂ ਪਤਾ, ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ, ਪਿੰਡ ਦੇ ਹੋ, ਠੀਕ ਆ? ਜਦੋਂ ਮੈਨੂੰ ਫੋਨ ਕਰਿਆ ਕਰੋਗੇ, ਜਦੋਂ ਹੁੰਦਲ ਨੂੰ ਕਰਿਆ ਕਰੋਗੇ, ਸਾਡੀ ਟੀਮ 'ਚ ਇੰਨਾ ਲਈ ਜੋ ਵੀ ਕਹੋਗੇ, 20 50 ਲੱਖ ਕੁਛ ਵੀ, ਠੀਕ ਆ ਬਾਈ ਜੀ। ਆ ਯਾਰ ਮੇਰੀ ਗੱਲ, ਮੇਰਾ ਵੀਰਾ ਜੋ ਵੀ, ਪਹਿਲਾਂ ਤਾਂ ਆਪਾਂ ਇੱਥੇ
ਕਮਰਾ
ਨਾ ਇਹਨਾਂ ਨੂੰ ਆਪਾਂ ਨਹੀਂ ਵੀਰੇ, ਇੱਥੇ ਪਿੰਡ ਕਿਤੇ ਆਪਾਂ ਕਿਤੇ ਇਹਨਾਂ ਨੂੰ ਸਕੂਲ 'ਚ ਨਹੀਂ ਭੇਜ ਸਕਦੇ।
ਪ੍ਰੋਪਰ ਸਿਸਟਮ
ਹੀ ਇਹਨਾਂ ਦਾ ਘਰ ਬਣਿਆ।
ਨਹੀਂ ਯਾਰ, ਨਹੀਂ ਵੀਰੇ, ਇੱਥੇ ਫਿਰ ਕੋਈ ਟੇਕ ਕੇਅਰ, ਮੈਂ ਪਤਾ ਕੀ ਕਹਿੰਦਾ, ਕਿਤੇ ਸੰਸਥਾ 'ਚ ਜਿੱਥੇ ਇਹਨਾਂ ਦੀ ਬਹੁਤ ਤਕੜੀ
ਅਗਲੇ ਕਿਹੜੇ
ਆਪਾਂ ਚਰਚ ਵਿੱਚ ਅਰੇਂਜਮੈਂਟ ਕਰ ਦਿੰਦੇ ਆ ਜੀ।
ਜਿੱਥੇ ਯਾਰ ਚਰਚ ਵੀ ਸੀ, ਠੀਕ ਆ, ਜਿਵੇਂ ਬਾਈ ਮਿੰਟੂ ਦੀ ਆ ਸੰਸਥਾ ਆ, ਮੈਂ ਉਹਨੂੰ ਪੇ ਕਰਿਆ ਕਰਾਂਗੇ ਯਾਰ ਆਪਾਂ, ਠੀਕ ਆ, ਮਨੁੱਖਤਾ ਦੀ ਸੇਵਾ 'ਚ ਜਾਂ ਕਿਤੇ ਵੀ ਜਿੱਥੇ ਇਹਨਾਂ ਦੀ ਮਾਲਿਸ਼ ਹੋ ਸਕੇ, ਜਿੱਥੇ ਇਹਨਾਂ ਨੂੰ
ਹੋ ਜੇ ਅਰੇਂਜਮੈਂਟ ਤੇ ਵਧੀਆ ਜੀ।
ਇਹ ਵੀ ਨਹੀਂ।
ਇੱਥੇ ਪਿੰਡ ਦੇ ਵਿੱਚ ਕੋਈ ਨਾ ਕੋਈ ਕੰਮ।
ਮੇਰੀ ਗੱਲ ਸੁਣ ਲਓ, ਸਾਰਾ ਕੁਝ ਆ ਖਾਲਸਾ ਵੀਰੇ, ਨੰਬਰ ਸਰਪੰਚ।
ਆ ਘਰ ਬਣਵਾਓ।
ਮੇਰੀ ਗੱਲ ਸੁਣ, ਜ਼ਿੰਦਗੀ ਹੈ ਸਰਪੰਚ ਬ੍ਰਦਰ ਸਾਡਾ, ਸਰਪੰਚ ਤੂੰ ਆ, ਅੱਜ ਤੂੰ ਮਿਲਿਆ, ਤੇਰੇ ਕਰਕੇ ਆਏ ਆ।
ਮੈਂ ਬੇੜਾ ਚੱਕਦਾ ਯਾਰ।
ਆ ਡਾਰਲਿੰਗ, ਇੱਕ ਗੱਲ ਸੁਣ।
ਮੇਰੇ ਕਨੀ ਤੇ ਲਾ ਜ਼ਿੰਮੇਵਾਰੀ ਯਾਰ।
ਠੀਕ ਆ, ਨਹੀਂ ਨਹੀਂ, ਜ਼ਿੰਮੇਵਾਰੀ ਸਾਡੇ ਜਿੱਥੇ ਜ਼ਿੰਮੇਵਾਰੀ ਹੁਣ ਕੱਲਾ ਜ਼ਿੰਮੇਵਾਰੀਆਂ ਚੱਕਣ ਲੱਗ ਜਾਏਗਾ।
ਨਾ ਨਾ, ਮੈਂ ਜੇ
ਜ਼ਿੰਮੇ ਹੈ, ਜਦੋਂ ਇਕੱਠੇ ਤੁਰੇ ਆ, ਮੇਰਾ ਭਰਾ ਆ ਸਰਪੰਚ ਵੀਰੇ, ਇਹ ਪਲਾਨਡ ਕਰੋ, ਮਨੁੱਖਤਾ ਦੀ ਸੇਵਾ ਕਰੋ। ਜੋ ਖਰਚਾ ਮਹੀਨੇ ਦਾ 20 ਲੱਖ ਆਪਣਾ 20,000 ਆਵੇ, 40,000 ਆਵੇ, 50,000, ਠੀਕ ਆ, ਲਾਈਫ ਟਾਈਮ ਲਈ ਆ ਚੀਜ਼ ਕਰੋ।
ਠੀਕ ਹੈ ਜੀ।
ਠੀਕ ਆ, ਕਿਉਂਕਿ ਮੈਂ ਕਹਿ ਕੇ ਚੱਲ ਜਾਣਾ, ਮੈਂ ਪੈਸਿਆਂ ਦੀ ਹੈਲਪ ਕਰ ਸਕਦਾ, ਠੀਕ ਆ। ਤੁਸੀਂ ਕੋਈ ਬੰਦਾ ਕਿਤੇ ਆਪਾਂ ਮਨੁੱਖਤਾ ਸੇਵਾ, ਇਹਨਾਂ ਨੂੰ ਐਡਮਿਸ਼ਨ ਦਵਾ ਦਈਏ ਉੱਥੇ।
ਆਪਾਂ ਕਰਾਂਗੇ
ਹੁੰਦਾ ਨਾ, ਮੈਂ ਬਾਈ ਮਿੰਟੂ ਨਾਲ ਕਰਦਾ, NGO ਨਾਲ ਗੱਲ ਕਰਦਾ ਯਾਰ। ਇੱਥੇ ਭੂੰਡ ਫਿਰਨ ਡੇ ਆ, ਝਾਕੀ ਪੀਲੇ ਜੇ, ਕੋਈ ਲੜ ਜੇ ਕਰ ਜੇ ਯਾਰ, ਭਰਿੰਡਾਂ ਆਈਆਂ ਕੀ ਕਮਰਾ ਵੀ ਯਾਰ ਕੀ ਆ ਇੱਥੇ।
ਬੁਰਾ ਹਾਲ ਹੈ ਵੀਰੇ ਇਹਨਾਂ ਦਾ।
ਬਾਈ ਜੀ।
ਤੁਸੀਂ ਹੁਣ ਪੈਸੇ ਇਹਨਾਂ ਨੂੰ ਸਾਂਭ ਹੋ ਜੂਗੇ, ਇਹ ਸਾਂਭ ਲੈਣਗੇ?
ਆਪਾਂ ਇਹ ਚਾਹੁੰਦੇ ਆ ਥੋੜਾ
ਕੱਲ ਨੂੰ ਕਿਤੇ ਪੈਸੇ ਖੋਹ ਲਏ।
ਨਹੀਂ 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 ਆਹ ਕੈਮਰੇ ਇੱਥੇ ਹੈਗੇ ਆ ਨਾ, ਸ਼ੁਕਰ ਆ ਕੈਮਰੇ ਆ, ਪਾਸੇ ਹੋਵੋ।
ਮਾਹੌਲ ਸਹੀ ਹੁੰਦਾ ਤੁਸੀਂ
ਆਹ ਭਾਊ ਨੂੰ ਅਸੀਂ 2 ਲੱਖ ਦੇ ਕੇ ਚੱਲੇ ਆ।
ਇਹਨਾਂ ਦਾ ਆ ਤੁਸੀਂ ਫੜ ਲਓ ਚਾਹੇ।
ਲੱਖ ਲੱਖ ਰੁਪਿਆ ਆ ਨਾ ਪੈਸੇ ਇਹ ਤੁਹਾਨੂੰ ਦਿਆ ਕਰਨਗੇ। ਮੇਰੀ ਗੱਲ ਸੁਣ ਲਾ ਸਰਪੰਚ, ਹੋਰ ਲੋੜ ਪਈ ਤੂੰ ਫੋਨ ਕਰਨਾ। ਇਹਨਾਂ ਵਾਸਤੇ ਇਹਨਾਂ ਵਾਸਤੇ ਆਪਾਂ ਕੀ ਕੀ, ਮੈਂ ਤਾਂ ਪਤਾ ਕਿ ਨਾ ਕੋਈ ਮੇਡ ਜਾਂ ਕੋਈ ਡਰਾਈਵਰ ਇੱਕ ਬੰਦਾ ਇਹਨਾਂ ਨੂੰ ਪੱਕਾ ਹੀ ਦੇ ਦਈਏ, ਤਨਖਾਹ ਅਸੀਂ ਦਿਆ ਕਰਾਂਗੇ ਯਾਰ।
ਕਰਾਂਗੇ ਇਹਨਾਂ ਦਾ ਬਣਾ
ਠੀਕ ਹੈ ਜੀ।
ਕੁਛ ਚੀਜ਼ ਵੀ ਇਹਨਾਂ ਦੀ ਟੇਕ ਕੇਅਰ ਇੱਥੇ ਪਿੰਡਾਂ 'ਚ ਹੁੰਦਾ ਨਹੀਂ ਆ ਕੰਮ ਨਾ।
ਹਾਂਜੀ ਹਾਂਜੀ।
ਮਨੁੱਖਤਾ ਦੀ ਸੇਵਾ ਵਾਲੇ ਨੂੰ ਕਹਿ ਦਈਏ।
ਮਨੁੱਖਤਾ ਸੇਵਾ ਬਾਈ ਮਿੰਟੂ ਦਾ ਨੰਬਰ ਹੈਗਾ ਯਾਰ, ਮੈਂ ਨਾ ਆਹ ਬਾਤ ਕਰੂੰਗਾ, ਇੱਕ ਵਾਰੀ ਕੈਮਰੇ ਚੱਲੀ ਜਾਂਦੇ ਆ, ਮੈਂ ਗੱਡੀ 'ਚ ਬਹਿ ਕੇ ਆਹ ਚੀਜ਼ ਦਾ ਹੱਲ।
ਉਹਨਾਂ ਨੂੰ ਕਹਿ ਦਿਓ।
ਸਰਪੰਚ ਸਾਹਿਬ ਦਾ ਵੀਰੇ ਪਰਸਨਲ ਨੰਬਰ ਲਿਖ।
ਇਹ ਆਪਾਂ ਇਹਨਾਂ ਨੂੰ ਪੈਸੇ ਸਰਪੰਚ ਸਾਹਿਬ ਨੂੰ ਦੇ ਦਈਏ, ਕਰਾ ਦੇਣਗੇ।
ਜੇ ਅਸੀਂ ਚਾਹੁੰਦੇ ਆ ਤੁਸੀਂ ਕਰੋ, ਆਪਾਂ ਤੁਹਾਨੂੰ ਮਾਹੌਲ ਸਹੀ ਹੋਏਗਾ।
ਮੈਡਮ ਕੀ ਡਿਸੀਜਨ? ਰੰਧਾਵਾ ਸਾਹਿਬ ਕਿੱਥੇ ਆ? ਰੰਧਾਵਾ ਸਾਹਿਬ। ਨਹੀਂ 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 ਨਹੀਂ, ਰੰਧਾਵਾ ਸਾਹਿਬ ਕੀ ਫੈਸਲਾ ਲੈਣਾ ਚਾਹੀਦਾ ਇੱਥੇ?
ਅਸੀਂ ਨਹੀਂ ਦੇਤੇ ਬਸ।
ਕਿਉਂਕਿ 2 ਲੱਖ ਆਪਾਂ ਦੇਤਾ, ਕੋਈ ਬਲਾਈਂਡ ਨੇ ਕੋਈ ਖੋਹ ਕੇ ਲੈ ਗਿਆ ਯਾਰ।
ਚਾਹੁੰਦੇ ਆ ਵੀ ਇਹ ਆਪ ਕਰਨ, ਸਹੀ ਹੁੰਦਾ ਤੇ ਬੁਲਾ ਲਾਂਗੇ ਆਪਾਂ ਤੁਹਾਨੂੰ ਜਦੋਂ ਥੋੜਾ ਮਾਹੌਲ ਸਹੀ ਹੁੰਦਾ।
ਇਹਦੇ ਵਿੱਚ ਦੱਸਾਂ ਇੱਕ ਮਿੰਟ, ਇੱਕ ਮਿੰਟ, ਆਪਾਂ ਇਹਨਾਂ ਦਾ ਘਰ ਬਣਾ ਕੇ ਦਈਏ।
ਇਹਦੇ ਲਈ ਮਜਬੂਰੀ
ਹਾਂ।
ਠੀਕ ਹੈ, ਉਹਦੇ ਵਿੱਚ ਇਹ ਜਿਹੜੇ ਖਰਚਣ ਜੋਗੇ ਪੈਸੇ
ਇਹਨੇ ਸ਼ੁਰੂਆਤ ਕਰ ਦੇਣ, ਸਰਪੰਚ ਸਾਹਿਬ ਸ਼ੁਰੂ ਕਰ ਦੇਣ।
ਉਹ ਦੇ ਦਿਓ ਬਸ।
ਇਹ ਕਰੀ ਆ 2 ਲੱਖ ਰੁਪਿਆ ਆ ਇਹਨਾਂ ਦੇ ਘਰ ਵਾਸਤੇ ਆ, ਉਹ ਖਰਚਣ ਵਾਸਤੇ 40,000 ਰੁਪਿਆ ਦੇ ਦੇ।
ਸਰਪੰਚ ਸਾਹਿਬ
ਯਾਰ ਆਪਾਂ ਮੈਂ ਵੇਖ ਕੇ ਜਾਊਂਗਾ, ਇੱਧਰ ਦੇਖੋ।
ਖਰਚਣ ਵਾਸਤੇ 20,000 ਦੇ ਦੇ, ਇਹ 20, ਹਾਂ 10, ਹਾਂ 20 ਦੇ ਦੇ, 20 ਦੇ ਦੇ, 10 10 ਦੋਵਾਂ ਨੂੰ।
ਖੜ ਜਾਵਾਂ ਤੇ।
ਆ ਮੇਰੀ ਗੱਲ ਸੁਣ, 10 10000 ਰੁਪਿਆ ਦੋਵਾਂ ਨੂੰ ਆ ਇਹਨਾਂ ਦਾ ਖਰਚਣ ਵਾਲਾ ਆ ਦੋ ਆ ਆ ਲੋ। ਨਹੀਂ ਯਾਰ, ਇਹਨਾਂ ਫਿਰ ਕੋਈ ਖੋਲੂਗਾ ਯਾਰ।
ਅਸੀਂ ਤੇ ਚਾਹੁੰਦੇ
ਆ ਤੁਹਾਡੇ ਕੋਲ ਦੇ ਕੇ ਚੱਲੇ ਆ, ਸਰਪੰਚ ਕੋਲ ਆ। ਬਾਈ ਜੀ ਪੈਸੇ ਸਰਪੰਚ ਕੋਲ ਦਿੱਤੇ ਆ, ਇਹਨਾਂ ਨੂੰ ਨਹੀਂ ਦਿੱਤੇ। ਸਰਪੰਚ ਘਰ ਬਣਾ ਕੇ ਦਊਗਾ, ਦਿਹਾੜੀਆਂ ਦੀ ਲੋੜ ਹੋਈ ਦਿਹਾੜੀਆਂ ਜਿੰਨੇ ਪੈਸੇ ਕਹੋਗੇ ਪੈਸੇ ਸਾਡੇ ਵੱਲੋਂ ਆਉਣਗੇ, ਤੁਸੀਂ ਆਪ ਘਰ ਬਣਾ ਕੇ ਦੇਣਾ, ਨਾਲ ਪੈਸੇ ਅਸੀਂ ਭੇਜਾਂਗੇ, ਤੁਸੀਂ ਬਸ ਰਲਣਾ ਹੈ ਨਾਲ।
ਇਹ ਸਾਰੇ ਇਕੱਠੇ ਆ ਜੀ, ਇੱਕ ਜੁੱਟ ਆ ਸਾਰੇ।
ਬਸ ਓਏ ਮੇਰੇ ਵੀਰੋ, ਓਏ ਆ ਬਸ ਆ ਚੀਜ਼ ਆ ਸੰਭਾਲ ਲਓ। ਤੁਹਾਡੀਆਂ ਪੁਸ਼ਤਾਂ, ਮੈਂ ਕਹਿੰਦਾ ਵੀ ਤੁਹਾਨੂੰ ਕਿਸੇ ਚੀਜ਼ ਦੀ ਕਮੀ ਅਸੀਂ ਦੋਵੇਂ ਭਰਾ ਨਹੀਂ ਆਉਣ ਦਿੰਦੇ।
ਕੋਈ ਕਲਾਕਾਰ ਨਹੀਂ ਆਇਆ।
ਕੋਈ ਨਹੀਂ ਆਇਆ, ਪਰ ਸਾਰੇ ਕਲਾਕਾਰ ਮੇਰੇ ਭਰਾ ਨੇ, ਸਾਰੇ ਕਲਾਕਾਰ ਸਭ ਆਉਣਗੇ।
ਇਹਨਾਂ ਕੋਲ ਕੋਈ ਨਹੀਂ ਆਇਆ।
ਮੈਂ ਅੱਜ ਆਇਆ ਨਾ, ਅੱਜ 2 ਲੱਖ ਦੀ ਸੇਵਾ, ਠੀਕ ਆ, 15 ਦਿਨਾਂ, 10-15 ਦਿਨਾਂ ਜਦੋਂ ਆ ਪਾਣੀ ਡਿੱਗਦਾ, ਠੀਕ ਆ।
ਠੀਕ ਹੈ ਭਾਈ।
ਜਿੰਨੇ ਪੈਸੇ ਆਏ 2 ਲੱਖ ਆ ਗਿਆ, 8 ਲੱਖ ਰੁਪਇਆ ਸਾਡੇ ਵੱਲੋਂ ਹੋਰ ਆਊਗਾ, 10 ਲੱਖ ਚ ਘਰ ਪਾ ਕੇ ਦੇਣਾ, ਠੀਕ ਆ।
ਘਰ ਰੈਡੀ ਕਰਨਾ ਸ਼ੁਰੂ ਕਰ। ਆਹ ਮੁੰਡੇ ਤੇਰਾ ਜੇ ਤੈਨੂੰ ਜਿਹੜਾ ਤੈਨੂੰ ਸਾਥ ਚਾਹੀਦਾ ਚਾਹੀਦਾ, ਜੇ ਤੈਨੂੰ ਕੋਈ ਚੀਜ਼ ਚਾਹੀਦੀ ਆ।
ਆ ਜੀ, ਇਹ ਮੁੰਡੇ
ਇਹ ਸਾਰੀ ਜੀ
ਇਹਨੂੰ ਨਾਲ ਲਾ ਦੂੰ, ਨਾਲ ਦੇ।
ਲਾ
ਇਹ ਸਾਰੀ ਟੀਮ ਆ ਸੀਆਈ ਸਟਾਫ ਅੰਮ੍ਰਿਤਸਰ। ਸੋ ਸੀਆਈ ਦੀ ਟੀਮ ਨਾਲ ਲੱਗੀ ਆ। ਸੋ ਸੀਆਈ ਦੀ ਟੀਮ ਤੇ ਰੰਧਾਵਾ ਸਾਹਿਬ ਨੇ ਮੇਰਾ, ਅਸੀਂ ਇਕੱਠੇ ਪੜ੍ਹੇ ਆ ਸ਼ੁਰੂ ਤੋਂ, ਮੇਰਾ ਭਰਾ ਆ ਤੇ ਰੰਧਾਵਾ ਸਾਹਿਬ, ਅਸੀਂ ਸੇਵਾ ਤੁਹਾਨੂੰ ਭੇਜਣੀ ਆ।
ਅਸੀਂ ਏਦਾਂ
ਠੀਕ ਆ, ਅਸੀਂ 8 ਲੱਖ ਰੁਪਏ ਤੁਸੀਂ ਰੰਧਾਵਾ ਸਾਹਿਬ
ਤੁਸੀਂ ਵੀਰੇ ਇੰਨੇ ਕੰਮ ਸ਼ੁਰੂ ਕਰਾ ਦਿਓ।
ਬਸ ਤੁਸੀਂ ਰੰਧਾਵਾ ਸਾਹਿਬ ਨਾਲ ਕਨੈਕਟ ਕਰਨਾ।
ਪੈਸੇ ਰੱਖੋ ਕੋਲ ਆਹ ਰੱਖੋ।
ਤੁਸੀਂ ਯਾਰ ਪਾਕ ਨੂੰ ਤੁਸੀਂ ਆਪਣੇ ਕੋਲ ਰੱਖ ਕੇ ਸ਼ੁਰੂ ਕਰਾ ਦਿਓ ਨਾ ਇਹਨਾਂ ਦਾ ਪੈਸੇ
ਸ਼ੁਰੂ ਕਰਾ ਦਿਓ, ਬਾਕੀ ਪੈਸੇ ਮੈਂ
ਠੀਕ।
ਠੀਕ ਹੈ, ਮੇਰੀ ਗੱਲ ਸੁਣ ਲਓ, ਜੇ ਕੋਈ ਕਲਾਕਾਰ ਹੋਰ ਪੈਸੇ ਦੇ ਗਿਆ ਮਕਾਨ ਲਈ, ਰੰਧਾਵਾ ਸਾਹਿਬ, ਆਪਾਂ ਇਹਨਾਂ ਦੇ ਨਾਮ ਤੇ 8 ਲੱਖ ਕਿਹਾ ਨਾ, 10 ਹੋ ਗਿਆ ਟੋਟਲ, ਆਪਾਂ FD ਕਰਾ ਦਾਂਗੇ।
ਬਿਲਕੁਲ।
ਠੀਕ ਹੈ ਹਨਾ, ਕੋਈ ਚੀਜ਼ ਐਵੇਂ ਦੀ ਕਰਾ ਦਾਂਗੇ।
ਅਸੀਂ ਕੋਈ ਚੱਕਰ ਨਹੀਂ, ਅਸੀਂ ਹਰਗੋਬਿੰਦ ਨੂੰ ਸੱਦ ਕੇ ਕਹੋਗੇ, ਮੈਂ ਹਰਗੋਬਿੰਦ ਨੂੰ
ਹਰਗੋਬਿੰਦ ਤੇ ਰੰਧਾਵਾ ਸਾਹਿਬ ਯਾਰ, ਜਿੱਥੇ ਰੰਧਾਵਾ ਸਾਹਿਬ ਆ ਗਿਆ ਸਾਡਾ। ਹਾਂ।
ਠੀਕ ਹੈ ਜੀ, ਆਪਾਂ ਕਰ ਲਾਂਗੇ।
ਕੋਈ ਨਹੀਂ, ਇਹ ਤੁਹਾਡੀ ਤੁਸੀਂ ਸ਼ੁਰੂ ਕਰਾਓ, ਹਫ਼ਤੇ ਤੱਕ ਸ਼ੁਰੂ ਕਰਾਓ।
ਆ ਸਾਰੇ ਮੁੰਡੇ ਸੀਏ ਸਟਾਫ ਦੇ ਨੇ। ਸਾਰੇ ਅੰਮ੍ਰਿਤਸਰ ਸਾਰੇ, ਹਾਂ, ਸਾਰੇ ਸੇਵਾ ਕਰਨਗੇ ਤੇ
ਠੀਕ ਹੈ ਜੀ, ਮੈਂ ਜਾਣਦਾ ਜੀ ਇਹਨਾਂ ਨੂੰ।
ਹਾਂ ਹਾਂ, ਸਰਪੰਚ ਸਾਹਿਬ, ਨੰਬਰ ਨੋਟ।
ਮੇਰੀ ਗੱਲ ਸੁਣ ਲਓ।
70 87।
ਮੇਰੀ ਗੱਲ ਸੁਣ ਲਓ, ਪਾਣੀ ਭਾਈ ਜੀ, ਪਾਣੀ ਥੱਲੇ ਆਉਣ ਸਹੀ ਕੰਮ ਸਟਾਰਟ ਕਰਾ
ਰਿੰਕੂ। ਰਿੰਕੂ, ਰਿੰਕੂ ਸਨ ਆਫ ਵੀਰਾ।
ਬਾਬਾ ਯਾਰ, ਇੱਕ ਵਾਰੀ ਮੈਂ ਮਿਲ ਲਵਾਂ ਯਾਰ, ਇੱਕ ਵਾਰੀ ਯਾਰ। ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ ਹੋਣੀ ਆ।
ਇਸ ਵਕਤ Mankirat Aulakh ਫਿਰ ਇਸ ਘਰ 'ਚ ਆ ਰਹੇ ਨੇ। 2 ਲੱਖ ਦੀ ਮਦਦ ਕਰਕੇ ਗਏ ਸੀ, ਫਿਰ 2 ਲੱਖ ਦੀ ਮਦਦ ਕਰਨ ਜਾ ਰਹੇ।
ਕਰ ਸਕਦਾ ਆ, ਹੁਣ 2 ਲੱਖ ਦੁਬਾਰਾ ਦੇਣ ਆ ਰਹੇ ਆ ਤੇ ਅਸੀਂ ਤਹਿ ਦਿਲੋਂ ਧੰਨਵਾਦ ਆ ਵੀ ਜਿਨ੍ਹਾਂ ਨੇ ਇਮੋਸ਼ਨਲ ਹੋ ਕੇ ਸਾਰੇ ਪਿੰਡ ਦੀ ਸਾਰ ਲਈ ਆ। ਨਹੀਂ ਤੇ ਕੋਈ ਵੀ ਇੰਨਾ ਨਹੀਂ ਸੋਚਦਾ, ਹਰ ਕੋਈ ਲੀਡਰ ਆਉਂਦੇ ਆ, ਵੋਟਾਂ ਲਈ ਆਉਂਦੇ ਆ। ਅਸੀਂ ਹਾਂ ਬਿਲਕੁਲ, ਉਹਨਾਂ ਕਿਹਾ ਵੀ ਮੈਂ 10 ਲੱਖ, ਹਾਂ 10।
Mankirat Aulakh ਇੱਕ ਵਾਰੀ ਫੇਰ ਆ ਚੁੱਕੇ ਨੇ। ਬਾਈ, ਤੁਸੀਂ ਫੇਰ ਆ ਗਏ ਹੋ, ਕੀ ਮਹਿਸੂਸ ਰਾਹ ਦੇ ਵਿੱਚ ਹੋਇਆ ਕਿ ਇੱਕ ਵਾਰ ਫੇਰ ਇਸ ਘਰ 'ਚ ਆ ਗਏ ਹੋ?
ਅੱਛਾ, ਆਪਣਾ ਮੇਰੀ ਗੱਲ ਸੁਣੋ, ਆਹ ਹੁੰਦਾ ਸਾਹਿਬ, ਮੇਰੇ ਭਰਾ ਤੋਂ ਨਹੀਂ ਰਿਹਾ ਗਿਆ। ਮੇਰਾ ਭਰਾ ਹੁੰਦਲ ਕਹਿੰਦਾ ਆ 2 ਲੱਖ ਰੁਪਈਆ, ਆ ਲੱਖ ਲੱਖ ਸਾਡਾ, ਆ 4 ਲੱਖ ਰੁਪਈਆ।
ਦੁਬਾਰਾ ਆਇਆ।
ਆ ਅਸੀਂ 4 ਲੱਖ ਰੁਪਈਆ
ਕਰ ਦੋ, ਸ਼ੁਰੂ ਕਰਾ ਦਿਓ ਜੀ ਇਹਨਾਂ ਦਾ।
ਹੁਣੇ ਸਟਾਰਟ ਕਰਾਓ।
ਤੁਸੀਂ ਦੁਬਾਰਾ ਆਓਗੇ ਜਦੋਂ ਇਹ ਘਰ ਦੇਖਣ ਹੀ ਨਾ?
ਹਾਂ, ਆ 4 ਲੱਖ ਰੁਪਏ ਇੱਧਰ ਦਿਓ। ਇਹ ਆ 4 ਲੱਖ ਰੁਪਏ ਇਹਦੇ ਵਿੱਚ ਪਾਓ ਬਸ। ਹਾਂ ਵੀ।
ਯਾਨੀ ਕਿ ਟੋਟਲ 4 ਲੱਖ ਦੀ ਮਦਦ, ਹੁਣ 6 ਲੱਖ ਦੀ ਮਦਦ ਟੀਮ ਵੱਲੋਂ।
ਇਹ ਟੋਟਲ ਕਿੰਨਾ ਹੋ ਗਿਆ? 4 ਲੱਖ। ਇਹ ਕਿੰਨਾ ਸੀ?
ਇਹ 40,000 ਵੀਰੇ।
ਹਾਂ, ਇਹ ਉਹਨਾਂ ਦੀ ਮਦਦ ਹੋ ਗਈ, ਠੀਕ ਆ। ਆ 4 ਲੱਖ ਅਨਿਲ ਸੱਚ ਉਧਰ ਤਾਂ ਦੇਣਾ ਹੀ ਨਹੀਂ, ਆ ਸਰਪੰਚ ਨੂੰ ਹੀ ਦੇਣਾ।
ਹਾਂਜੀ।
ਇਹ ਹੁਣੇ ਆਪਣਾ ਕਿੱਥੇ ਨੇ ਸੀਆਈ ਸਟਾਫ ਵਾਲੇ?
ਸਰਪੰਚ ਸਾਹਿਬ, ਤੁਸੀਂ ਸ਼ੁਰੂ ਕਰਾ ਦਿਓ। CI staff ਵਾਲੇ।
ਅਮਨ ਵੀਰ, ਇਹ ਪੂਰਾ ਕਿੰਨਾ? 4 ਨਹੀਂ, 2 ਤੇ 2 4 ਹੋ ਗਿਆ।
4 ਲੱਖ। ਲੱਖ ਰੁਪਇਆ ਹੋ ਗਿਆ।
6 ਲੱਖ ਰੁਪਏ ਭੇਜਣਾ। ਅਮਨ ਵੀਰੇ, ਉਹ ਕੂੜ ਲੜ ਗਿਆ ਯਾਰ, ਓਏ ਯਾਰ।
10,000, 20,000।
ਭੂੰਡ ਲੜ ਗਿਆ ਯਾਰ।
ਚਲੋ ਤੁਸੀਂ ਵੀਰੇ ਦਿਓ, ਆਪਾਂ ਨਿਕਲੀਏ।
ਅਮਨ ਵੀਰੇ, ਅਮਨ ਵੀਰੇ, ਓਏ ਓਏ।
ਅੱਛਾ, ਭੂੰਡ ਉੱਥੇ ਵੀ ਆਏ ਨੇ। ਮੈਂ ਤਾਂ ਕਿਹਾ ਫਿਰ ਸਾਡੇ ਵਾਲੇ ਨੇ।
ਇੱਧਰ ਹੋ ਜਾਓ ਭਾਈ, ਬਾਹਰ ਹੋ ਜਾਓ।
ਸਰਪੰਚ ਸਾਹਿਬ, ਕੋਈ ਮਹਿਲਾ ਬੁਲਾ ਲਓ।
ਸਰਪੰਚ ਇੱਕ ਸਰਪੰਚ ਆਪਦੇ ਘਰੇ ਲੈ ਜਾ ਯਾਰ, ਭਰਾ ਬਣ ਕੇ।
ਤੁਸੀਂ ਪੇਮੈਂਟ ਫੜਾ ਦਿਓ।
ਵੀਰੇ, ਹੈਂ? ਵੀਰੇ, ਆ ਅਸੀਂ 4 ਲੱਖ ਦੇ ਕੇ ਚੱਲੇ ਆ, ਘਰ ਸਟਾਰਟ ਕਰਾਓ।
ਸਰਪੰਚ ਸਾਹਿਬ ਨੂੰ ਦੇ ਚੱਲੇ।
6 ਲੱਖ ਵੀਰੇ, ਆ ਪਹਿਲਾਂ ਭੁੰਡਾਂ ਦਾ ਹੱਲ ਕਰੋ, ਸਪਰੇਅ ਮਰਵਾਓ, ਇਹਨਾਂ ਨੂੰ ਆਪਦੇ ਘਰੇ ਲੈ ਕੇ ਜਾਓ।
ਇਹਨਾਂ ਦੇ ਘਰ।
ਠੀਕ ਆ, ਆ ਲੋ, ਆ ਸਰਪੰਚ ਨੂੰ ਦੇ ਕੇ ਚੱਲੇ ਆ 4 ਲੱਖ। 6 ਲੱਖ ਅਸੀਂ ਜਾ ਕੇ ਚੰਡੀਗੜ੍ਹ ਭੇਜਦੇ ਆ ਨਾ, ਜਿੱਦਣ ਘਰ ਸਟਾਰਟ ਹੋ ਗਿਆ ਉਦੋਂ ਭੇਜਾਂਗੇ।
ਉਹ ਜਿਹੜਾ ਗਰੀਬ ਉਹਦਾ
ਓ ਯਾਰ, ਬੜਾ ਖੁਸ਼ੀ ਆ।
ਰਾਜ ਦੇ ਬਿਲਕੁਲ ਸੜੇ ਆ।
ਤੁਸੀਂ ਉੱਥੇ ਲੈ ਕੇ ਜਾਓ।
ਉਹ ਜ਼ਰੂਰ ਕਰ।
ایہدا نال لے کے جاؤ۔
ہاں، لے جاؤ۔
تسیں لے جاؤ اپنے گھر۔
اودھر لے جاؤ۔
ہاں، چلو۔
واہگرو، واہگرو۔
آؤ، آؤ۔
ਤਾਂ ਇਸ ਘਰ ਦੇ ਹਾਲਾਤ ਬਹੁਤ ਮਾੜੇ ਨੇ ਔਰ Mankirat Aulakh 2 ਲੱਖ ਦੇ ਕੇ ਗਏ ਸਨ, 2 ਲੱਖ ਫੇਰ ਦੇਣ ਆਏ, ਮਦਦ ਕੀਤੀ 4 ਲੱਖ ਦੀ ਔਰ 10 ਲੱਖ ਰੁਪਏ ਘਰ ਬਣਾਉਣ ਦੇ ਲਈ।
ਮਨਕੀਰਤ ਭਾਜੀ ਵਾਕਈ ਬਹੁਤ ਯਾਰ ਵਡੇ ਦਿਲ ਦੇ ਤੇ ਬੜੇ ਯਾਨੀ ਕਿ ਨਰਮ ਦਿਲ ਦੇ ਬੰਦੇ ਨੇ, ਹੈਂ।
ਬੜੇ
ਦਿਲ ਆ ਉਹਨਾਂ, ਉਹ اینے ਇਮੋਸ਼ਨਲ ਹੋ ਗਏ ਕਿ ਉਹਨਾਂ ਨੂੰ ਸਮਝ ਨਹੀਂ ਸੀ ਆਂਦੀ ਕਿ ਮੈਂ ਯਾਰ ਕਰਾਂ ਕੀ, ਮੈਂ ਕਿੱਦਾਂ ਇਹਨਾਂ ਦੀ ਮਦਦ ਕਰਾਂ, ਇਹਨਾਂ ਨੂੰ ਕਿੱਦਾਂ ਇਸ ਪਰੇਸ਼ਾਨੀ ਤੋਂ ਕੱਢਾਂ। ਇੱਕ ਉਹ ਪਿੰਡ ਦੇ ਵਿੱਚ ਨੇ ਵੀ ਉੱਥੇ ਕੋਈ ਮੇਡ ਵੀ ਨਹੀਂ ਰੱਖ ਕੇ ਦੇ ਸਕਦੇ, ਪਿੰਡਾਂ 'ਚ ਕਿੱਥੇ ਮੇਡਾਂ ਰਹਿੰਦੀਆਂ ਨੇ?
ਹਾਂਜੀ।
ਤੇ ਉੱਥੇ ਕੰਮ ਕਰਨ ਵਾਲੀ ਲੱਭਦੀ ਹੀ ਨਹੀਂ, ਲੱਭਣਗੀਆਂ ਤੇ ਉਹਨਾਂ ਦੇ ਯਾਨੀ ਕਿ ਅਜੀਬ ਹੀ ਤਰੀਕੇਕਾਰ ਹੋਣਗੇ, ਆਉਣ ਜਾਣ ਦਾ ਮਸਲਾ ਇੱਧਰ ਉੱਧਰ। ਤੇ اوہناں نوں ہن ایہہ نہیں سی سمجھ آ رہی وی ਯਾਰ دوویں، اک تے اکھاں 'ਚ ਨਜ਼ਰ نہیں آندا، اک جیہڑی ਭੈਣ اے اوہنوں نہ سندا نہ بولیا جاندا اے۔ اوہ نہ اوہناں دے ਬੱਚੇ آ، نہ اوہناں دا کوئی بزرگ اے، اوہ کیویں زندگی بسر کر رہے نیں؟
سمجھ نہیں آن ڈئی کہ امداد دا ٹکٹ۔
ہاں، ہن پیسہ تے اوہ کہندا میں لا لاں، میں جنا وی مینوں لانا پوے میں لا دیواں، ਲੇਕਿਨ کوئی بندہ وی تے چاہیدا نا اتے جیہڑا اوہناں دی کیئر کرے۔
بالکل۔
ہیں، ہن سرپنچ ਸਾਹਿਬ دے ذمے تے لایا وا، اللہ سرپنچ نوں وی اللہ پاک ہدایت دیوے۔
ہاں جی۔
کہ ਸਰਪੰਚ ਸਾਹਿਬ اوہناں دا پیسہ اوہناں تے ہی لان۔
ہاں، بالکل۔
اوہ نہ ہووے کہ پچھوں لے کے ਸਰਪੰਚ ਸਾਹਿਬ وی چودھری پرویز نکلے۔
نہیں، اوہناں نے کہیا اسیں دیکھنا، دیکھاں گے۔
کہ بعد چ ਸਰਪੰਚ ਸਾਹਿਬ وی چینج ہو جائے۔ تے باقی اللہ رحم کرے، ਅੱਲਾਹ ਪਾਕ ਸਰਪੰਚ ਨੂੰ ਹਦਾਇਤ ਦੇਵੇ ਤੇ اوہناں ਦੇ ਦਿਲ 'ਚ ਈਮਾਨ اوہناں ਦਾ ਤਾਜ਼ਾ ਰੱਖੇ، تاکہ اوہ اوہناں ਦੇ ਪੈਸਾ جیہڑا اوہناں دی ਅਮਾਨਤ اے اک قسم دی، ਮਨਕੀਰਤ بھائی اوہناں نوں دے کے گیا وا، ਅਮਾਨਤ اوہناں دی اوہناں ਤੇ ਹੀ ਖرچ کرے ਤੇ اوہناں دی زندگی دی کوئی بہتری ਆ سکے۔
بالکل۔
تے باقی ہن دیکھ لے وی چڑھدے Punjab 'ਚ ਸਾਰੇ ਹੀ ਕਲਾਕਾਰ، ਸਾਰੇ ਹੀ ਟੋਟਲ ਕਲਾਕਾਰ, کوئی فلم اداکار اے، کوئی ਸਿੰਗਰ اے۔
کوئی ہاں جی، کوئی
ہاں، مطلب جنے وی یعنی کہ ایکٹر آ، سارے ہی دے سارے ہی ماشاءاللہ اوہناں نے آ کے پورے Punjab نوں سنبھال لیا۔ سلمان خان نے وی میں سنیا وا کہ 10 پنڈاں نوں اڈاپٹ کر لیا وا۔ اوہنے کہیا 10 ਪਿੰਡਾਂ دا جو وی اوتھے کم ہویا، اوتھے لوکاں دا جیہڑا نقصان ہویا، جو لوکاں دے جیہڑے کوئی گھر ڈھٹھے آ، اوہ سارے میں انشاءاللہ اوہناں نوں زندگی دے اک راہ تے، اوہناں نوں راہ تے زندگی اوہناں دی چلا کے فیر اوہناں دا ماشاءاللہ پچھے ہٹاں گا۔ تے باقی ہن اج اک نویں خبر وی سنی اے کہ مودی صاحب، CM صاحب مودی، اوہ وی آ رہے نیں ایتھے Punjab 'چ۔
اچھا۔
اج 9 ਸਤੰਬਰ اے نا، 9 ਸਤੰਬਰ دی خبر اے کہ 9 ਸਤੰਬਰ نوں Punjab ਦਾ ਵਿਜ਼ਿਟ کرن آ رہے نیں۔ تے دیکھو کی کردے نیں، بڑا اوکھا ہی آ رہے نیں وزٹ کرن، بڑا احسان ہی کرن لگے نیں آ کے Punjab تے۔
بہت ہی ستے اٹھ پئے نیں ہن۔
تے ہن دیکھو وی دیکھنے آں اگلے ویڈیو آؤن والیاں چ کہ کی اوہ کر کے جاندے نیں Punjab واسطے، کوئی امداد کر جاندے نیں، کوئی اعلان کر جاندے نیں یا خالی پھیرا ہی اوہ ساڈی مریم نواز وانگوں دریا چ کشتی لے کے گھم پھر کے ویڈیو بنا کے تے مڑ کے فیر جان چھٹی۔ تے بہرحال ڈوبن والے وی Punjab نوں ایہی نیں۔ ہن جے وزٹ کرن آن گے تے ویکھ کے خوش ہی ہونا اوہناں نے، ہور اوہناں نوں دکھ تے کوئی نہیں ہونا، نہ عوام دا تے نہ Punjab دا۔ تے باقی دوستو، امید کرنے آں تہانوں ویڈیو ਵੀਡੀਓ ਚੰਗੀ ਕੀ ਲੱਗਣੀ ਐ, ਵੀਡੀਓ ਤੇ ਉਸਤਾਦ ਜੀ ਦੁਖੀ ਦੁਖੀ ਹੋਣਾ ਬੰਦੇ ਨੇ ਜਿਹਨੇ ਵੇਖਣੀ ਐ। ਤੇ ਬਾਕੀ ਮਨਕੀਰਤ ਭਾਈ ਦਾ ਤੁਹਾਨੂੰ ਹੈਲਪ ਕਰਨਾ, ਉਹਨਾਂ ਦਾ ਅੰਦਾਜ਼ ਮਾਸ਼ਾਅੱਲਾ ਸਾਨੂੰ ਤੇ ਬੜਾ ਪਸੰਦ ਆਇਆ ਤੇ ਬਹੁਤ ਅੱਛੇ ਬੰਦੇ ਨੇ ਮਾਸ਼ਾਅੱਲਾ, ਉਹਨਾਂ ਦਾ ਦਿਲ ਬੜਾ ਨਰਮ ਐ।
ਹਾਂਜੀ।
ਦੇਖ ਲਓ ਕਿ ਉਹ ਖੁਦ ਇਮੋਸ਼ਨਲ ਹੋ ਗਏ ਸਨ।
ਬਿਲਕੁਲ, ਉਹਨਾਂ ਨੂੰ ਪਤਾ ਨਹੀਂ ਸੀ ਲੱਗਦਾ।
ਉਹਨਾਂ ਨੂੰ ਹੁਣ ਸਮਝ ਨਹੀਂ ਸੀ ਆ ਰਹੀ ਕਿ ਯਾਰ ਮੈਂ ਇਹਨਾਂ ਨਾਲ ਇਮਦਾਦ ਕਰਾਂ, ਕਰਾਂ ਕਿੱਦਾਂ ਇਮਦਾਦ, ਮੈਂ ਕਿਸ ਤਰੀਕੇ ਨਾਲ ਇਮਦਾਦ ਕਰਾਂ ਇਹਨਾਂ ਦੀ। ਉਹ ਤੇ ਕਹਿੰਦੇ ਹਨ ਕੋਈ ਕਿਸੇ ਅਦਾਰੇ 'ਚ ਜਿਵੇਂ ਹੁੰਦੇ ਆ ਨਾ ਸ਼ੈਲਟਰ ਹੋਮ ਹੁੰਦੇ ਆ, ਸਕੂਲ ਹੁੰਦੇ ਆ ਸਪੈਸ਼ਲ ਬੰਦਿਆਂ ਪਰਸਨ ਵਾਸਤੇ, ਕਹਿੰਦੇ ਸੀ ਉੱਥੇ ਕਿਤੇ ਇਹਨਾਂ ਦਾ ਦਾਖਲਾ ਕਰਾ ਦਈਏ ਤਾਂ ਕਿ ਇਹਨਾਂ ਦੀ ਦੇਖਭਾਲ, ਟਰੀਟਮੈਂਟ ਇਹਨਾਂ ਦੀ ਅੱਛੀ ਤਰ੍ਹਾਂ ਹੋ ਸਕੇ। ਤੇ ਬਾਕੀ ਦੋਸਤੋ, ਆਪਣਾ ਬਹੁਤ ਸਾਰਾ ਖਿਆਲ ਰੱਖਿਓ ਤੇ ਮੈਂ ਫੇਰ ਆਖਰ ਤੇ ਕਹਾਂਗਾ ਕਿ ਅੱਲਾਹ ਪਾਕ ਸਰਪੰਚ ਨੂੰ ਹੁਣ ਹਦਾਇਤ ਦੇਵੇ, ਸਰਪੰਚ ਦੇ ਦਿਲ 'ਚ ਇਮਾਨ ਤਾਜ਼ਾ ਰੱਖੇ ਤਾਂ ਕਿ ਉਹ ਜਿਹੜਾ ਉਹਨਾਂ ਦਾ ਪੈਸਾ ਉਹਨਾਂ ਹੀ ਤੇ ਲਾਵੇ ਤੇ ਉਹਨਾਂ ਦੀ ਅਮਾਨਤ ਨੂੰ ਅਮਾਨਤ ਸਮਝ ਕੇ ਰੱਖੇ। ਤੇ ਬਾਕੀ ਦੋਸਤੋ, ਮਿਲਨੇ ਆ ਨਵੀਂ ਵੀਡੀਓ ਦੇ ਨਾਲ, ਆਪਣਾ ਬਹੁਤ ਸਾਰਾ ਖਿਆਲ ਰੱਖਿਓ ਤੇ ਮਿਲਨੇ ਆ ਫੇਰ, ਅੱਲਾਹ ਹਾਫਿਜ਼।